ਲੋਕ ਸਭਾ ਚੋਣਾਂ ਨਜ਼ਦੀਕ ਨੇ ਔਰ ਉਸ ਦੇ ਵਿੱਚ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਅਜੇ ਤੱਕ ਭਾਜਪਾ ਨਾਲ ਤਾਂ ਗੱਠਜੋੜ ਨਹੀਂ ਹੋਇਆ, ਪਰ ਹੁਣ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਸਪਾ ਦੇ ਨਾਲ ਆਸ ਜਿਹੜੀ ਹੈ ਉਹ ਜ਼ਰੂਰ ਬਰਕਰਾਰ ਹੈ। ਅਜੇ ਵੀ ਇੱਕ ਆਸ ਜਿਹੜੀ ਹੈ ਉਹ ਬਸਪਾ ਦੇ ਵੱਲ ਸ਼੍ਰੋਮਣੀ ਅਕਾਲੀ ਦਲ ਲਗਾਈ ਬੈਠੇ ਨੇ। ਹਾਲਾਂਕਿ ਬਸਪਾ ਦੇ ਪ੍ਰਧਾਨ, BSP ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਮਾਇਆਵਤੀ ਵੱਲੋਂ ਇੱਕ ਬਿਆਨ ਜ਼ਰੂਰ ਸਾਹਮਣੇ ਆ ਗਿਆ। ਉਸ ਬਿਆਨ ਨੇ ਕਿਤੇ ਨਾ ਕਿਤੇ ਸਵਾਲ ਖੜੇ ਕਰ ਦਿੱਤੇ ਨੇ। ਦਰਅਸਲ ਮਾਇਆਵਤੀ ਦਾ ਲੰਘੇ ਦਿਨ ਜਨਮ ਦਿਨ ਸੀ ਅਤੇ ਇਸ ਦੌਰਾਨ ਹੀ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਹ ਸਾਫ਼ ਕਰ ਦਿੱਤਾ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਉਹ ਕਿਸੇ ਵੀ ਗੱਠਜੋੜ ਦੇ ਵਿੱਚ ਨਹੀਂ ਜਾਣਗੇ ਔਰ ਮੁਕੰਮਲ ਤੌਰ ਦੇ ਉੱਤੇ ਆਪ ਚੋਣ ਲੜਨਗੇ। ਭਾਰਤ ਦੇ ਅੰਦਰ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੋ ਰਹੀ ਹੈ, ਉਸ ਦੇ ਵਿੱਚ ਮਾਇਆਵਤੀ ਯਾਨੀ ਕਿ BSP ਆਪ ਚੋਣ ਲੜਨਗੇ। ਉਸ ਦੇ ਵਿੱਚ ਆਈਐਨਡੀਆਈਏ ਗੱਠਜੋੜ ਨੂੰ ਲੈ ਕੇ ਸਾਫ਼ ਤੌਰ ਦੇ ਉੱਤੇ ਇਸ਼ਾਰਾ ਹੋ ਗਿਆ ਕਿ ਜਿੱਥੇ ਆਈਐਨਡੀਆਈਏ ਗੱਠਜੋੜ ਇਹ ਚਾਹੁੰਦਾ ਸੀ ਕਿ ਮਾਇਆਵਤੀ ਉਹਨਾਂ ਦੇ ਨਾਲ ਸ਼ਾਮਿਲ ਹੋਣ, BSP ਦਾ ਸਹਾਰਾ ਜਿਹੜਾ ਉਹ ਆਈਐਨਡੀਆਈਏ ਨੂੰ ਮਿਲੇ, ਉੱਥੇ ਆਈਐਨਡੀਆਈਏ ਵਾਸਤੇ ਇੱਕ ਵੱਡੀ ਅਸਫਲਤਾ ਆ, ਕਿਉਂਕਿ ਮਾਇਆਵਤੀ ਨੇ ਗੱਠਜੋੜ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਉਹ ਜ਼ਰੂਰ ਕਿਸੇ ਅਲਾਈਅੰਸ ਵਿੱਚ ਜਾਣਾ ਚਾਹਣਗੇ ਔਰ ਜੋ ਕੋਈ ਵੀ ਉਹਨਾਂ ਦੀ ਹਮਾਇਤ ਕਰੇਗਾ, ਉਹਨਾਂ ਦੀ ਹਮਾਇਤ ਜਿਹੜੀ ਹੈ ਉਹ ਮਾਇਆਵਤੀ ਦੀ BSP ਪਾਰਟੀ ਕਰੇਗੀ। ਔਰ ਇਸ ਮਾਮਲੇ ਨੂੰ ਲੈ ਕੇ ਇੱਕ ਪਾਸੇ ਤਾਂ ਇਹ ਜ਼ਰੂਰ ਉਹਨਾਂ ਦਾ ਬਿਆਨ ਸਾਹਮਣੇ ਆ ਗਿਆ, ਪਰ ਕਿਤੇ ਨਾ ਕਿਤੇ ਆਈਐਨਡੀਆਈਏ ਨੂੰ ਵੱਡਾ ਝਟਕਾ ਇਸ ਦੇ ਨਾਲ ਮਿਲਿਆ। ਨਾ ਸਿਰਫ ਆਈਐਨਡੀਆਈਏ ਬਲਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਵੀ ਸ਼ਸ਼ੋਪੰਜ ਮੱਚੀ ਹੋਈ ਹੈ। ਜਿਵੇਂ ਕਿ ਜ਼ਿਕਰ ਕੀਤਾ ਗਿਆ, ਸ਼੍ਰੋਮਣੀ ਅਕਾਲੀ ਦਲ ਜਿਸ ਦਾ ਅਜੇ ਤੱਕ ਭਾਜਪਾ ਦੇ ਨਾਲ ਤਾਂ ਕੋਈ ਅਲਾਈਅੰਸ ਨਹੀਂ ਹੋਇਆ, ਲੋਕ ਸਭਾ ਚੋਣਾਂ ਦੋਵਾਂ ਪਾਰਟੀਆਂ ਨੇ ਅਜੇ ਤੱਕ ਇਹੀ ਦਾਅਵਾ ਕੀਤਾ ਕਿ ਆਪਣੇ ਬਲਬੂਤੇ ਤੇ ਹੀ ਲੜਾਂਗੇ, ਪਰ ਦੂਜੇ ਪਾਸੇ ਹੁਣ ਕਿਤੇ ਨਾ ਕਿਤੇ BSP ਦਾ ਹੱਥ ਪੱਲਾ ਫੜਨ ਦੀ ਕੋਸ਼ਿਸ਼ ਕਰਦੇ ਜ਼ਰੂਰ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਪਾਸੇ ਤਾਂ ਮਾਇਆਵਤੀ ਦਾ ਇਹ ਬਿਆਨ ਸਾਹਮਣੇ ਆ ਗਿਆ ਗੱਠਜੋੜ ਨਾ ਕਰਨ ਦਾ, ਪਰ ਦੂਜੇ ਪਾਸੇ ਦਲਜੀਤ ਚੀਮਾ ਜਿਹੜੇ ਨੇ ਉਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਮਾਇਆਵਤੀ ਦੇ ਬਿਆਨ ਦੇ ਬਾਵਜੂਦ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਗੱਠਜੋੜ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਵੇਗੀ। ਤੁਹਾਨੂੰ ਇੱਥੇ ਇਹ ਦੱਸ ਦਿੰਦੇ ਆ ਕਿ ਪੰਜਾਬ ਦੇ ਵਿੱਚ jasvir singh garhi ਜਿਹੜੇ ਨੇ BSP ਦੇ ਆਗੂ, ਉਹਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਇਹ ਕਹਿ ਦਿੱਤਾ ਗਿਆ ਸੀ ਕਿ ਛੇ ਮਹੀਨੇ ਤੋਂ ਅਕਾਲੀਆਂ ਨੇ ਉਹਨਾਂ ਦੇ ਨਾਲ ਕੋਈ ਵੀ ਮੀਟਿੰਗ ਨਹੀਂ ਕੀਤੀ, ਸ਼੍ਰੋਮਣੀ ਅਕਾਲੀ ਦਲ ਦੀ ਕੋਈ ਮੀਟਿੰਗ BSP ਦੇ ਨਾਲ ਨਹੀਂ ਹੋਈ, ਨਾ ਹੀ ਇਸ ਬਾਰੇ ਚਰਚਾ ਹੋਈ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਪਲੇ ਕਰਨਾ ਆ। ਤੇ ਉਸ ਮਾਮਲੇ ਨੂੰ ਲੈ ਕੇ BSP ਪੰਜਾਬ ਦੇ ਅੰਦਰ ਵੀ ਇਹ ਜਾਣਦੀ ਹੈ ਕਿ ਉਸਨੇ ਇਕੱਲੇ ਹੀ ਚੋਣ ਲੜਨੀ ਹੈ। ਇਸ ਬਾਰੇ ਜਾਣਕਾਰੀ jasvir singh garhi ਜਿਹੜੇ ਨੇ ਉਹ ਦੇ ਚੁੱਕੇ ਨੇ। ਹਾਲਾਂਕਿ ਦਲਜੀਤ ਸਿੰਘ ਚੀਮਾ ਦਾ ਬਿਆਨ ਜ਼ਰੂਰ ਕਿਤੇ ਨਾ ਕਿਤੇ ਇਸ ਤੋਂ ਵੱਖ ਨਜ਼ਰ ਆ ਰਿਹਾ। ਦਲਜੀਤ ਸਿੰਘ ਚੀਮਾ ਦੇ ਬਿਆਨ ਤੋਂ ਇਹ ਸਾਫ਼ ਨਜ਼ਰ ਆ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਜੇ ਵੀ BSP ਤੋਂ ਆਸ ਲਾਈ ਬੈਠਾ ਹੈ ਕਿ BSP ਲੋਕ ਸਭਾ ਚੋਣਾਂ ਆਉਣ ਤੋਂ ਪਹਿਲਾਂ ਪਹਿਲਾਂ ਜ਼ਰੂਰ ਉਹਨਾਂ ਦਾ ਹੱਥ ਫੜਨਗੇ। ਮਾਇਆਵਤੀ ਨੂੰ ਜਨਮ ਦਿਨ ਦਾ ਤੋਹਫਾ ਦੇਣ ਵਾਸਤੇ ਜ਼ਰੂਰ ਸੁਖਬੀਰ ਬਾਦਲ ਉਹਨਾਂ ਦੇ ਕੋਲ ਪਹੁੰਚ ਗਏ ਸੀ, ਹੱਥ ਵਿੱਚ ਗੁਲਦਸਤਾ ਫੜ ਕੇ।
ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਤੇ ਉਪਹਾਰ ਦਿੰਦੇ ਜ਼ਰੂਰ ਦਿਖਾਈ ਦਿੰਦੇ ਨੇ, ਫੋਟੋ ਖਿਚਵਾ ਕੇ ਸੋਸ਼ਲ ਮੀਡੀਆ ਤੇ ਪਾਉਂਦੇ ਨੇ, ਪਰ ਕੀ ਉਹਨਾਂ ਦਾ ਇਸ ਤਰ੍ਹਾਂ ਫੁੱਲ ਲੈ ਕੇ ਜਾਣਾ BSP ਨੂੰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੋੜ ਦੇਵੇਗਾ? ਇਹ ਹੈਰਾਨੀ ਦੀ ਗੱਲ ਹੈ, ਕਿਉਂਕਿ jasvir singh garhi ਨੇ ਸਿੱਧੇ ਇਲਜ਼ਾਮ ਲਾਏ ਨੇ ਕਿ ਹੁਣ ਤੱਕ ਜਿੰਨੀਆਂ ਗੱਲਾਂ ਉੱਠੀਆਂ ਨੇ ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਤੇ BJP ਦੀਆਂ ਉੱਠੀਆਂ ਨੇ, ਕਿ ਇਹ ਸ਼ੁਰੂ ਤੋਂ ਹੀ ਬੀ BJP ਦੇ ਨਾਲ ਗੱਠਜੋੜ ਕਰਨਾ ਚਾਹੁੰਦੇ ਨੇ। ਤਾਂ ਇਸ ਦੇ ਬਿਹਾਫ ਉੱਤੇ ਵੀ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਸੀ ਕਿ ਇਹ ਹਰਗਿਜ਼ ਨਹੀਂ ਸੋਚਿਆ ਜਾ ਸਕਦਾ ਕਿ ਹੁਣ ਕਿਸੇ ਤਰ੍ਹਾਂ ਦਾ ਕੋਈ ਇੰਪਲੀਮੈਂਟੇਸ਼ਨ ਹੋਵੇ। ਖੈਰ, ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ, ਇਸ ਉੱਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ, ਪਰ ਮਾਇਆਵਤੀ ਨੇ ਜ਼ਰੂਰ ਇੱਕ ਪਾਸੇ ਇਹ ਬਿਆਨ ਜਾਰੀ ਕਰ ਦਿੱਤਾ ਕਿ ਉਹ ਹਰਗਿਜ਼ ਕਿਤੇ ਵੀ ਗੱਠਜੋੜ ਨਹੀਂ ਕਰਨਗੇ। ਹਾਂ, ਲੋਕ ਸਭਾ ਚੋਣਾਂ ਤੋਂ ਬਾਅਦ ਜ਼ਰੂਰ ਉਹ ਗੱਠਜੋੜ ਕਰ ਸਕਦੇ ਨੇ, ਜਿੱਧਰ ਵੀ ਉਹਨਾਂ ਨੂੰ ਹਮਾਇਤ ਮਿਲੇਗੀ ਉਹ ਉਸ ਪਾਰਟੀ ਦੀ ਹਮਾਇਤ ਜ਼ਰੂਰ ਕਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਵੇਗਾ, ਕਿ ਸ਼੍ਰੋਮਣੀ ਅਕਾਲੀ ਦਲ ਨੂੰ BSP ਦਾ ਵੀ ਗੱਠਜੋੜ ਮਿਲ ਜਾਵੇਗਾ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਲਿਆਂ ਹੀ ਲੋਕ ਸਭਾ ਚੋਣਾਂ ਲੜਨੀਆਂ ਪੈਣਗੀਆਂ? ਜੋ ਵੀ ਹੋਏਗਾ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.